ਤੂੰ ਸੁਣਦਾ ਨਹੀਂ ਗਿਆ? ਇੱਕ ਵਾਰ ਕਹੇ ਤੂੰ ਨਾ ਚਾਹ ਬਣਾ ਦੇ, ਨਹੀਂ ਜਾਨ ਲੈ ਲੂੰ ਮੈਂ, ਸੁਣ ਗਿਆ?
ਬਣਾ ਦਿੰਦੀ ਆ ਜੀ।
ਹੋ ਗਿਆ? ਕੀ ਹੋ ਗਿਆ? ਕੀ ਗੱਲ ਹੋ ਗਈ?
ਤੇਰੇ ਨਾਲ ਕੋਈ ਗੱਲ ਨਹੀਂ।
ਲੈ, ਇੱਥੇ ਮਹਾਰਾਣੀ ਬਣੀ ਬੈਠੀ ਐ, ਕੰਮ ਕੌਣ ਕਰਾਊਗਾ ਮੇਰੇ ਨਾਲ?
ਉਹ ਦੀਦੀ, ਮੈਂ ਤਾਂ YouTube ਦੇਖੀ ਜਾਂਦੀ ਸੀ ਮਾੜਾ ਜਿਹਾ।
ਅੱਛਾ, ਤੈਨੂੰ ਹੁਣ YouTube ਵੀ ਚਲਾਉਣਾ ਆ ਗਿਆ। ਵਿਆਹ ਤੋਂ ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਕੁਛ ਆਉਂਦਾ ਹੀ ਨਹੀਂਗਾ, ਬੜੀ ਭੋਲੀ ਬਣਦੀ ਸੀਗੀ।
ਇਹ ਤਾਂ ਨਾਰਮਲ ਚੀਜ਼ ਆ ਦੀਦੀ, YouTube ਚਲਾਉਣਾ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ।
ਵਿਆਹ ਤੋਂ ਪਹਿਲਾਂ ਨਾਰਮਲ ਨਹੀਂ ਦਿਖੀ ਤੈਨੂੰ ਚੀਜ਼?
ਕੋਈ ਕੰਮ ਆ, ਦੱਸੋ।
ਨਾ ਤੜਕੇ ਦਾ ਮੈਂ ਕੱਲੀ ਖਪੀ ਜਾਨੀ ਆ, ਤੈਨੂੰ ਦਿਖਿਆ ਨਹੀਂਗਾ ਵੀ ਕੰਮ ਕਰਾ ਦਾ ਨਾਲ?
ਕੋਈ ਨਾ ਦੀਦੀ, ਹੁਣ ਕਰ ਦਿੰਦੀ ਆ ਮੈਂ, ਕੀ ਕਰਨਾ ਵਾ।
ਨਾ ਮੈਂ ਰਸੋਈ ਦਾ ਸਾਰਾ ਕੰਮ ਕਰ ਆਈ, ਹੁਣ ਚੱਲ ਕੇ ਨਾ ਤੇ ਡੰਗਰਾਂ ਦਾ ਸਾਂਭ ਲੈ, ਗੋਹਾ ਗੋਹਾ ਚੱਕ ਦੇ।
ਗੋਹਾ ਦੀਦੀ ਮੈਂ?
ਨਾ ਗੋਹਾ ਦੀਦੀ ਮੈਂ ਕਿਤੇ ਨੀ ਤੇਰੀ ਮਹਿੰਦੀ ਲੈਂਦੀ ਗੀ, ਕੰਮ ਕਰ ਲੈ ਚੁੱਪ ਕਰਕੇ। ਮੈਂ ਤੇ ਤੇਰਾ ਜੇਠ ਗੋਲੇ ਨਹੀਂ ਰੱਖੇ ਇਸ ਘਰ ਦੇ।
ਪਰ ਦੀਦੀ, ਮੈਂ ਇੱਧਰਲਾ ਕੰਮ ਕਰ ਦਿੰਦੀ।
ਬਸ ਮੈਂ ਕਰਤਾ, ਧੰਨਵਾਦ। ਉਧਰ ਸਾਂਭ ਲੈ ਤੂੰ ਪਸ਼ੂਆਂ ਦਾ, ਤੇ ਸੰਨੀ ਸੁੰਨੀ ਅੱਜ ਤੂਰ ਲਾਉਣੀ ਆ, ਠੀਕ ਹੈ?
ਠੀਕ ਆ।
ਮੈਂ ਦਾ ਰੀਪਰ ਵਾਲੀ ਕਣਕ ਸਾਰੀ ਖਰਾਬ ਹੋ ਗਈ ਯਾਰ, ਮੁੰਡਾ ਸੁਸਰੀ ਵੀ ਪੈਣ ਲੱਗੀ।
ਨਾ ਕੀ ਇੱਥੇ ਹੱਥ ਜਾਂ ਮਾਰੀ ਜਾਂਦਾ, ਉਧਰ ਵੀ ਮਾੜਾ ਮੋਟਾ ਧਿਆਨ ਦੇ ਲਿਆ ਕਰ ਕੰਮ 'ਚ।
ਕੀ ਹੋ ਗਿਆ ਹੁਣ?
ਨਾ ਤੇਰਾ ਅੰਦਰ ਧਿਆਨ ਹੀ ਨਹੀਂ ਰਹਿੰਦਾ ਗਾ, ਮੈਂ ਸਾਰਾ ਕੰਮ ਕੱਲੀ ਜਣੀ ਕਰੀ ਜਾਂਦੀ ਆ, ਖੱਪੀ ਜਾਂਦੀ ਆ, ਤੈਨੂੰ ਮਾੜਾ ਮੋਟਾ ਗੌਰ ਨਹੀਂ ਹੈਗੀ ਆ?
ਉਹ ਫਿਰ ਹੁਣ ਮੈਂ ਵੀ ਤਾਂ ਕੰਮ ਕਰ ਰਿਹਾ, ਮੈਂ ਕਿਹੜਾ ਵਿਹਲਾ ਬੈਠਾ ਹਾਂ।
ਨਾ ਤੂੰ ਤਾਂ ਕੰਮ ਕਰਦਾ ਹੈ, ਤੇਰਾ ਭਰਾ ਕੀ ਕਰਦਾ ਹੈਗਾ? ਉਹ ਘਰੇ ਸਮਝਾ ਨਹੀਂ ਸਕਦਾ ਆਪਦੀ ਬਹੂ ਨੂੰ? 5 ਮਹੀਨੇ ਹੋ ਗਏ ਵਿਆਹੀ ਆਈ ਨੂੰ, ਹਜੇ ਤੱਕ ਮਹਾਰਾਣੀ ਅੰਦਰ ਵੜ ਕੇ ਬੈਠੀ ਹੈ, ਲੈ ਦੱਸ।
ਉਹ ਯਾਰ ਮੇਰਾ ਛੋਟਾ ਭਾਈ ਆ, ਉਹਨੂੰ ਮੈਂ ਕੀ ਗੱਲ ਕਹਾਂ, ਜਵਾਕ ਆ ਉਹ।
ਨਾ ਫਿਰ ਮੈਂ ਕਹਿ ਦਿੰਨੀ ਆ, ਮੈਨੂੰ ਛੂਟ ਦੇ।
ਹੁਣ ਤੂੰ ਕਹਿਣਾ ਕੀ ਚਾਹੁੰਦੀ ਆ, ਮੈਨੂੰ ਦੱਸ ਦੇ।
ਕਹਿਣਾ ਕੀ ਚਾਹੁੰਦੀ ਆ? ਕੰਮ ਨਹੀਂ ਕਰਦੀ ਅਗਲੀ, ਮੈਂ ਸਾਰੀ ਦਿਹਾੜੀ ਗੋਲੀ ਰੱਖੀ ਆ ਤੁਹਾਡੀ।
ਫਿਰ ਜਾ ਕੇ ਉਹਨੂੰ ਕਹਿ ਦੇ ਕਿ ਮਾੜਾ ਮੋਟਾ ਭਾਈ ਮੇਰੇ ਨਾਲ ਕਰਾਇਆ ਕਰ, ਮੈਂ ਕਹਿੰਦਾ ਚੰਗਾ ਲੱਗਦਾ।
ਕਹਿ ਕੇ ਆਈ ਆ ਮੈਂ, ਉਹ ਤਾਂ ਖਾਨੇ ਨਹੀਂ ਬਾੜਦੀ ਗੱਲ, ਹੁਣ ਤਾਂ ਮੈਂ 10 ਵਾਰੀ ਕਹਿਤਾ।
ਹਾਂ।
ਉਹ ਤਾਂ ਕਹਿ ਆਉਂਦੀ ਆ, ਹਾਂਜੀ ਮੈਂ ਕਰ ਦਿੰਨੀ ਆ ਕੰਮ, ਆ ਕੇ ਬਸ ਚਾਹ ਬਣਾ ਦਿੰਦੀ ਆ, ਫੇਰ ਅੰਦਰ ਵੜ ਜਾਂਦੀ ਆ। ਐ ਹੁਣ ਕਹਿ ਕਹਿ ਕੇ ਕਰਾਇਆ ਕਰਾਂਗੇ ਕੰਮ?
ਛੋਟਾ ਕਿੱਥੇ?
ਤੈਨੂੰ ਨੀ ਪਤਾ ਲੱਗਦਾ, ਸਾਰੀ ਦਿਹਾੜੀ ਜਾਂ ਬਹੂ ਦੇ ਸਰਾਣੇ ਬੈਠਾ ਰਹਿੰਦਾ ਜਾਂ ਬਾਹਰ ਵਗ ਜਾਂਦਾ।
ਉਹ ਕਿੱਥੋਂ ਆ ਗਿਆ ਯਾਰ?
ਕਿਵੇਂ ਬਾਈ?
ਠੀਕ ਆ ਯਾਰ।
ਕੈਂ ਭਰਜਾਈ?
ਵਧੀਆ ਭਾਈ, ਤੂੰ ਦੱਸ।
ਵਧੀਆ ਵਧੀਆ।
ਕਿਵੇਂ ਆਇਆ ਸੀਗਾ?
ਕੁਛ ਨਹੀਂ, ਮੈਂ ਤਾਂ ਇੱਧਰ ਦੋ ਵਾਰੀ ਤਿੰਨ ਵਾਰੀ ਗੇੜਾ ਮਾਰ ਗਿਆ ਯਾਰ। ਤੇ ਮੈਂ ਕੰਮ ਤਾਂ ਕਰਨ ਦੀ
ਕੰਮ ਦੀ ਕੋਈ? ਹਾਂ।
ਹਾਂ।
ਊਂ ਹੀ ਆ ਗਿਆ ਬਸ ਗੱਲਾਂ ਕਰਨ ਚਾਰ।
ਭਰਾਵਾ ਵਧੀਆ, ਤੂੰ ਤਾਂ ਗੇੜੇ ਛੇੜੇ ਮਾਰ ਲੈਣਾ ਹੈਗਾ। ਆਹ ਦੇਖ ਲੈ, ਸਾਰੀ ਦਿਹਾੜੀ ਜਾਂ ਆਏ ਕੰਮ 'ਚ ਖਪਿਆ ਰਹਿੰਦਾ ਜਾਂ ਮੈਂ ਖਪੀ ਰਹਿੰਦੀ ਆ ਕੰਮ 'ਚ।
ਉਹੀ ਗੱਲ ਕਰਨ ਆਇਆ ਸੀ ਮੈਂ ਭਾਬੀ, ਵੀ ਸਾਰਾ ਦਿਨ ਵਿਚਾਰੀ ਇਹੀ ਕੰਮ ਕਰਦੀ ਫਿਰੀ ਜਾਂਦੀ ਆ, ਤੇ ਉਹ ਦੂਸਰੀ ਕੀ ਕਰਦੀ ਹੁੰਦੀ ਆ?
ਲੈ।
ਉਹ ਯਾਰ ਮੈਂ ਹੁਣ ਉਹਨੂੰ ਕਹਿਦਾ ਚੰਗਾ ਲੱਗਦਾ ਰਣਜੀਤ ਯਾਰ?
ਉਹਨੂੰ 5-6 ਮਹੀਨੇ ਹੋ ਗਏ ਬਾਈ।
ਉਹ 5-6 ਮਹੀਨੇ ਤਾਂ ਹੋ ਗਏ।
ਇਹਨਾਂ ਨੇ ਤਾਂ ਨਵੀਂ ਨਵੇਲੀ ਬਣਾ ਰੱਖੀ ਐ।
ਮੈਂ ਤੈਨੂੰ ਗੱਲ ਦੱਸਾਂ, ਕੋਈ ਨਹੀਂ ਕਿਸੇ ਦਾ ਕਰਦਾ ਹੁੰਦਾ।
ਹਾਂ।
ਜਿਵੇਂ ਜਿੰਨਾ ਤੂੰ ਸੋਚਦਾ ਭਾਈ ਭਾਈ ਦਾ।
ਉਹ ਯਾਰ ਮੈਥੋਂ ਛੋਟਾ ਗਾ, ਉਹਨੂੰ ਮੈਂ ਕਹਿ ਸਕਦਾ, ਹੁਣ ਮੈਂ ਉਹਨੂੰ ਅੰਦਰ ਬੈਠੀ ਨੂੰ ਕੀ ਕਹਾਂ ਯਾਰ?
ਉਹਨੂੰ ਨਾ ਕਹਿ, ਆਪਦੇ ਭਾਈ ਨੂੰ ਤਾਂ ਕਹਿ ਲੈ ਕੁਛ ਨਾ ਕੁਛ।
ਅਗਲਾ ਉਹ ਤਾਂ ਕਹਿ ਹੀ ਸਕਦਾ ਹੈ ਵੀ ਭਾਈ ਕੀ ਗੱਲ ਹੋ ਗਈ। ਉਹ ਵਿਚਾਰੀ ਸਾਰੀ ਦਿਹਾੜੀ ਖੱਪਦੀ ਐ, ਕੰਮ ਨਹੀਂ ਕਰ ਸਕਦੀ ਗੀ ਇਹ?
ਤੇ ਤਾਂ ਉਹ ਕਹਿੰਦਾ ਨੌਕਰਾਣੀ ਬਣਾ ਰੱਖੀ ਆ, ਸਾਰਾ ਦਿਨ ਵਿਚਾਰੀ ਇਹੀ ਖਪੀ ਜਾਂਦੀ ਆ, ਕਦੇ ਫਰਸ਼ ਧੋਣ ਲੱਗ ਰਹੀ ਹੁੰਦੀ ਆ, ਕਦੇ ਕੁਛ ਕਰ ਰਹੀ ਹੁੰਦੀ ਆ।
ਉਹ ਹੋਰ ਮੈਂ ਤਾਂ ਜਦੋਂ ਦੀ ਨਾ ਲਵ ਮੈਰਿਜ ਕਰਾਈ ਆ ਨਾ, ਮੈਂ ਤਾਂ ਯਾਰ ਆਪ ਬਹੁਤ ਔਖਾ ਹੋ ਰਿਹਾ।
ਚੱਲ ਜੇ ਹਫ਼ਤਾ ਕੁ ਆਉਂਦਾ ਮੈਂ ਫਿਰ ਵੀ ਕਹਿੰਦਾ ਸੋਹਣਾ ਨਹੀਂ ਲੱਗਦੀ ਯਾਰ। ਮੈਂ ਤੈਨੂੰ ਆਪਦਾ ਭਾਈ ਸਮਝਦਾ, ਦੇਖ ਇਹਨੂੰ ਭਰਜਾਈ ਸਮਝਦਾ, ਠੀਕ ਆ? ਭਰਜਾਈ ਮਾਵਾਂ ਵਰਗੀ ਹੁੰਦੀ ਆ, ਤੈਨੂੰ ਪਤਾ ਹੀ ਆ।
ਨਹੀਂ ਉਹ ਤਾਂ ਮੈਨੂੰ
ਵੇ ਭਰਾਵਾ, ਚੰਗੀ ਗੱਲ ਐ, ਤੂੰ ਤਾਂ ਸੋਚਿਆ ਭੋਰਾ ਮੇਰੇ ਵਾਸਤੇ, ਇਹ ਤਾਂ ਜਮਾ ਨਹੀਂ ਸੋਚਦੇਗੇ।
ਚੱਲ ਆਇਆ ਕਰ। ਉਹ ਚੱਲ ਮੈਂ ਆ ਜਾਣ ਦੇ, ਛੋਟੇ ਨਾਲ ਗੱਲ ਕਰ ਦਾਂਗਾ ਯਾਰ, ਕਿਉਂ ਤੁਸੀਂ ਲੜੀ ਜਾਂਦੇ ਹੋ? ਹੁਣ ਮੇਰੀ ਗੱਲ ਸੁਣ, ਚਾਹ ਦਾ ਕੱਪ ਬਣਾ ਦੇ ਇੱਕ।
ਚਾਹ ਦਾ ਕੱਪ ਬਣਾ ਦੇ, ਉਹ ਵੀ ਮੈਂ ਹੀ ਬਣਾ ਕੇ ਦੇਵਾਂ?
ਉਹ ਡਰ ਡੰਡੀ ਰੋਣਾ ਪੜਦਾ ਭਾਜਦਾ।
ਦੇਖ ਲੈ, ਦਿਖਦਾ।
ਭਾਬੀ, ਮੈਨੂੰ ਐਂ ਲੱਗਦਾ ਇਹ ਕਰੂਗਾ ਤੇਰਾ ਹੱਲ, ਇਹਦਾ ਐਂ ਕੰਮ ਭਾਲਿਆ ਦੂਗਾ ਇੱਥੋਂ।
ਸਾਰੀ ਉਮਰ ਹੀ ਹੋ ਗਈ ਭਾਲਦੇ ਨੂੰ, ਸਾਰੀ ਉਮਰ ਹੀ ਹੋ ਗਈ ਭਾਈ, ਮੈਂ ਤਾਂ ਘੱਟਾ ਢੋਈ ਜਾਂਦੀ ਹਾਂ ਇਹਨਾਂ ਦੇ ਘਰੇ।
ਤੂੰ ਉਹਨੂੰ ਕਹਿ ਦਿਆ ਕਰਨਾ।
ਮੈਂ ਤਾਂ ਬਥੇਰਾ ਕਹਿੰਦੀ ਹਾਂ, ਸੁਣਦਾ ਨੀ ਮੇਰੀ ਗੱਲ। ਉਹ ਤਾਂ ਮਹਾਰਾਣੀ ਮੌਜ ਨਾਲ ਮੋਬਾਈਲ ਲੈ ਕੇ ਅੰਦਰ ਬੈਠੀ, ਹੁਣ ਮੈਂ ਗਈ ਜਦੋਂ ਹੈਂ।
ਤੈਨੂੰ ਇੱਕ ਗੱਲ ਹੋਰ ਦੱਸਦਾ, ਤੂੰ ਉਹ ਤੋਂ ਡਰਦੀ ਆ, ਤੂੰ ਉਹਨੂੰ ਡੰਡੇ ਵਾਂਗੂ ਮੂਹਰੇ, ਡੰਡੇ ਨਾਲ ਮੂਹਰੇ ਲਾ ਕੇ ਰੱਖ।
ਗੱਲ ਤਾਂ ਤੇਰੀ ਸਹੀ ਆ, ਇਹ ਲੋਟ ਹੀ ਐਵੇਂ ਆਉਣਗੇ।
ਲੋਟ ਐਵੇਂ ਮੈਂ ਤੈਨੂੰ ਗੱਲ ਦੱਸਦਾ, ਮੈਨੂੰ ਤੇਰੇ ਤੇ ਆ ਜਾਂਦਾ ਤਰਸ, ਮੈਂ ਤਾਂ ਤਾਂ ਕਰਕੇ ਤੇਰੀ ਤਾਰੀਫ ਜੀ ਕਰ ਜਾਣਾ ਵੀ ਚੱਲ।
ਚੱਲ ਚੱਲ ਵਧੀਆ, ਚੱਲ ਭਾਈ ਚੰਗਾ, ਮੈਂ ਚਾਹ ਬਣਾ ਕੇ ਦਿੰਨੀ, ਤੂੰ ਵਗ ਜਾ ਹੁਣ ਕਿਤੇ ਫੇਰ ਘਾਬਰਨ ਲੱਗ ਜੇ।
ਚੱਲ ਚੰਗਾ, ਠੀਕ ਆ ਭਰਜਾਈ, ਮੈਂ ਜਾਨਾ, ਚੰਗਾ, ਚੱਲ ਚੰਗਾ।
ਗੱਲ ਤਾਂ ਸਹੀ ਹੈ, ਮੈਨੂੰ ਤਾਂ ਸਿੱਧੀ ਤੱਕਲੇ ਵਾਂਗੂ ਕਰਨਾ ਪਊਗਾ। ਜੇ ਮੈਂ ਮਾੜਾ ਜਿਹਾ ਦਬਕਾ ਰੱਖੂ ਫੇਰ ਲੋਟ ਆਊਗੀ, ਐਂ ਤਾਂ ਇਹ ਸਿਰ 'ਚ ਗਲੀਆਂ ਕਰਨ ਲੱਗ ਜੂ। ਇਹਦਾ ਹੀਲਾ ਕਰਾਂ ਕੋਈ।
ਆ ਗਏ ਤੁਸੀਂ?
ਆਉਣਾ ਸੀ, ਕਿਉਂ ਮੇਰਾ ਘਰ ਨਹੀਂ ਗਏ?
ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ।
ਅੱਛਾ, ਤੇ ਵੈਸੇ ਪੁੱਛਣ ਨੂੰ ਡਿਪਟੀ ਲੱਗੀ ਆ ਉਰੇ।
ਤੁਸੀਂ ਠੀਕ ਹੋ?
ਪਰਾ ਕਰ ਹੱਥ। ਠੀਕ ਆ, ਇੱਕ ਵਾਰ ਕਹੇ ਤੂੰ ਨਾ ਚਾਹ ਬਣਾ ਦੇ, ਨਹੀਂ ਜਾਨ ਲੈ ਲੂੰ ਮੈਂ। ਤੈਨੂੰ ਕਿਹਾ ਨੀ ਚਾਹ ਬਣਾ ਦੇ ਇੱਕ ਵਾਰ, ਸੁਣਦਾ ਨੀ ਤੈਨੂੰ ਕਹੇ ਤੋਂ? ਪਿਆਰ ਨਾਲ ਸਮਝ ਜਾ ਕਰ।
ਵੇ ਭਾਈ, ਇਹ ਤਾਂ ਬਹੁਤ ਚਤਰ ਹੈ, ਤੈਨੂੰ ਨਹੀਂ ਪਤਾ। ਆ ਜਾ, ਮੈਂ ਤੈਨੂੰ ਚਾਹ ਬਣਾ ਕੇ ਪਿਆਉਣੀ ਆ। ਇਹ ਕਿਹੜੇ ਪਿਆਊ ਚਾਹ?
ਕਿੱਥੋਂ ਪੱਲੇ ਪੈ ਗਈ।
अरे अरे भाई, आज तो बड़े दिनों बाद गेड़ा मारा आपकी बहन कल, आज तो बहुत खुश होगा मेरी बहन देख का।
ਲੈ ਮੇਰਾ ਵੀਰ ਆ ਗਿਆ ਵੀਰੇ। ਠੀਕ ਆ?
हाँ, ठीक है बब्बू।
ਅੱਜ ਕਿੱਧਰ?
बस लो गांव में काम आया था, मैंने चल सोचा बब्बू लो भी जाया हूँ, गेड़ा मारा हूँ, बड़े दिन हो गए थे गेड़ा मारा ना।
ਅੱਛਾ, ਚੱਲ ਕੋਈ ਨਹੀਂ ਵੀਰੇ, ਫਿਰ ਕੀ ਹੋ ਗਿਆ, ਆ ਜਾ ਅੰਦਰ ਆ ਜਾ।
रोना घर पर ही आ?
ਘਰੇ ਹੀ ਆ ਵੀਰੇ।
काम कुम पा जाई जावा?
ਬਸ ਪਤਾ ਹੀ ਆ ਤੁਹਾਨੂੰ।
ये बड़ा लाग रहा था काम पा। और क्या हाल है?
ਇਹ ਕਿੱਥੋਂ ਮਰ ਗਿਆ ਕੇ? ਕੀ ਹਾਲ ਆ ਬਾਈ?
और बढ़िया, सब बढ़िया।
ਐਨ ਬੜੀਆ, ਆਪ ਬਤਾਓ।
ਬਹਿ ਜਾ ਵੀਰੇ।
बढ़िया बढ़िया सब, आप बताओ।
ਹੋਰ ਕਿੱਥੇ ਆ ਗਿਆ ਬੰਦਾ?
और बता, सब काम काम ओके चली जावा?
सब बढ़िया, आप किधर से आए हो?
बस लो काम आया था करा और गांव में, मैंने सोचा चल बब्बू लो भी जाया हूँ।
ਕੌਣ ਗਾਉਂ ਚ ਫਿਰਦੇ ਹੈਗੇ, ਕਿੱਥੋਂ ਆ ਜਾਂਦੇ ਨੇਗੇ ਇਹ? ਹੋਰ?
के बात ठीक भी है किस तरह? और कणक काट ली सब?
ਕਣਕ ਤਾਂ ਠੀਕ ਨਿਕਲੀ ਹੈਗੀ, ਕਣਕ ਨੂੰ ਕੀ ਹੋਇਆ? ਕਣਕ ਢੋਲ ਚ ਪਵਾ ਕੇ ਜਾਣੀ ਸੀਗੀ।
और मैं तो वैसे ही पूछूं, मैं बढ़िया निकली सब? काम कुम तो नहीं निकली?
ਹਾਂ, ਸਭ ਵਧੀਆ। ਨਾ ਨਾ, ਸਭ ਵਧੀਆ।
ਆਹੋ, ਚਾਹ ਲਿਆਉਣੀ ਆ ਵੀਰੇ ਬਣਾ ਕੇ ਮੈਂ।
ना, बस चाय पी ली भाई, उठा पी के आया था गांव में, उठा काम आया था, उठा पी ली चाय तो। चल ठीक है, मैं चालू फिर।
ਆਪਦਾ ਰਹਿ ਜਾਂਦਾ ਵੀਰੇ।
ਜਾ ਫਿਰ, ਕਿਹਨੇ ਬੁਲਾਇਆ ਸੀ ਤੈਨੂੰ ਉਰੇ?
ना, बस उठो। चल ठीक है जी, मैं चालू फिर, मैं काम तक करा।
ਚਲੋ ਥੋੜਾ ਤਾਂ ਲੈ, ਕਿੱਥੋਂ ਆਇਆ?
ਜਾਂਦਾ ਵੀਰੇ।
बस काम तो करा, और भी काम देखने जाकर।
ਕਿੱਥੋਂ ਆ ਜਾਣਗੇ ਉਰੇ? ਭੈਣ ਦਾ ਯਾਰ, ਸਮਾਨ ਲੱਭਣਾ ਪਊਗਾ ਹੁਣ ਕਿਤੇ ਜਾ ਕੇ। ਕੋਈ ਮਿੱਤਰ ਉੱਤਰ ਚੋਦਾ ਬੜਾ ਪੰਗਾ ਛੜਿਆ, ਸਮਾਨ ਕਰੀ ਉਰੇ ਰੱਖਿਆ ਸੀ ਭੈਣ ਦਾ ਯਾਰ। ਤੇਰੀ ਭੈਣ ਨੂੰ ਤਾਂ ਭੈਣ ਚੋਦ ਖਾਲੀ ਵੀ ਹੈ। ਭੈਣ ਦੀ ਲੰਨ, ਸਾਰਾ ਸਮਾਨ ਮੈਂ ਨਾ ਫੂਕਤਾ ਰਾਤ, ਬੜਾ ਪੰਗਾ ਛੜਿਆ। ਚੋਦਾ ਪਹੁੰਚੇ ਮੈਂ ਕਿਤੇ ਕਿਤੇ ਨੂੰ ਫੋਨ ਫਾਨ ਲਾ ਕੇ ਦੇਖੇ ਜੇਬਾਂ ਜੂਬਾਂ ਚ ਭੈਣ ਦਾ ਯਾਰ ਤੇ ਪੈਸੇ ਨੇ ਭੈਣ ਚੋਦ, ਪੈਸੇ ਵੀ ਨਹੀਂ ਹੈਗੇ ਇੰਨੇ। ਫੋਨ ਲਾਉਣਾ ਇੱਕ ਅੱਧੇ ਯਾਰ ਮਿੱਤਰ ਨੂੰ, ਪੈਸੇ ਪੂਸੇ ਮੰਗਾਉਣੇ ਆਗੇ। ਹੈਲੋ, ਕੀ ਹਾਲ ਆ ਬਾਬੇ? ਬਾਬੇ, ਇੱਕ ਕੰਮ ਕਰ ਆਪਣਾ, ਆਉਣਾ ਯਾਰ, ਘਰੇ ਪੈਸੇ ਹੈ ਨਹੀਂਗੇ, ਤੇਰੀ ਭਰਜਾਈ ਬਾਹਲੀ ਡਾਊਨ ਆ, ਸੀਰੀਅਸ। ਬਾ ਪਾ ਦੇ 2000 ਰੁਪਇਆ ਪਾ ਦੇ, ਬਸ ਕੰਮ ਚੱਲ ਜੂ ਆਪਣਾ। ਬਾਈ ਬਣ ਕੇ ਕਿੱਥੋਂ ਮਰਜ਼ੀ ਹੀਲਾ ਕਰ ਬਾਬੇ, ਸੀਰੀਅਸ ਕੰਮ ਹੈ। ਚੱਲ ਮੈਨੂੰ 2-4 ਮਿੰਟ ਚ ਦੱਸ ਫਿਰ, ਜਲਦੀ ਦੱਸ ਕੀ ਬਣਦਾ। ਠੀਕ ਹੈ। ਦੇਖੋ ਹੋਰ ਨੂੰ ਲਾ ਕੇ ਦੇਖਾਂ ਜੇ ਸਾਲਾ ਚੱਕੂ ਫੋਨ।
ਹੈਲੋ, ਕੀ ਹਾਲ ਆ ਬਾਈ? ਹੋਰ ਘਰ ਪਰਿਵਾਰ? ਬਾਈ ਕੰਮ ਤੇ ਛੋਟਾ ਜਿਹਾ ਕਰ ਦੇਗਾ ਯਾਰ? ਨਾ ਪੈਸੇ ਹੈ ਨੀ ਗੇ, ਭਾਬੀ ਤੇਰੀ ਬਿਮਾਰ ਆ ਗਈ, ਜ਼ਿਆਦਾ ਸੀਰੀਅਸ ਆ ਕੰਮ। ਹੋਰ ਹੁਣ ਯਾਰ ਪਟਿਆਲੇ ਲੈ ਕੇ ਜਾਣਾ ਬਾਬੇ, 2000 ਰੁਪਏ ਪਾ ਦੇ। ਐ ਤਾਂ ਮੇਰੇ ਪਏ ਨੇ ਥੋੜੇ ਕੁ ਪੈਸੇ, ਪਰ ਕੰਮ ਨਹੀਂ ਚੱਲਣਾ ਬਾਬੇ। ਹੈਂ ਬਾਈ ਬਣ ਕੇ ਰਿਕੁਐਸਟ ਹੀ ਜਮੀ ਰਿਕੁਐਸਟ ਆ ਬਾਬੇ ਯਾਰ, ਮੈਂ ਕਹਿੰਦਾ ਨਹੀਂ ਸੀ ਬਾਬੇ ਤੈਨੂੰ, ਕਦੇ ਕਿਹਾ ਵੀ ਨਹੀਂ ਮੈਂ। ਹਾਂ ਪਾ ਦੇ ਬਾਬੇ। ਠੀਕ, ਮੈਂ ਦੱਸ ਦੀ ਬਾਬੇ ਜਦੋਂ ਪਾਏਗਾ, ਮੈਂ ਸਕੈਨਰ ਭੇਜ ਦੇਣਾ ਤੈਨੂੰ। ਠੀਕ ਆ। ਭੈਣ ਦਾ ਯਾਰ ਪਤਾ ਨਹੀਂ ਕਦੋਂ ਆਉਣਗੇ ਪੈਸੇ ਹੁਣ। ਸਾਲੇ ਜੇਬ 'ਚ ਪੈਸੇ ਵੀ ਨੀ, ਭੈਣ ਚੋ ਸ਼ਗਨ ਵਾਲੇ ਵੀ ਸਾਰੇ ਪੈਸੇ ਲੱਗ ਗਏ। ਭੈਣ ਦਾ ਫੋਨ ਵੀ ਨਹੀਂ ਕੋਈ ਚੱਕ ਰਿਹਾ ਹੁਣ। ਜੇਬਾਂ ਜੂਬਾਂ 'ਚ ਦੇਖਾਂ ਜੇ ਕੁਛ ਮਿਲਿਆ, ਥੋੜਾ ਬਹੁਤਾ ਪਿਆ ਹੋਇਆ ਕੰਮ ਜਿਹਾ ਚੱਲ ਜੂਗਾ। ਭੈਣ ਚੋ ਡੱਬੀ 'ਚ ਵੀ ਇੱਕ ਦੋ ਸਿੰਕਾਂ ਹੀ ਰਹੀ, ਇਹ 'ਚ ਵੀ ਨੀ ਕੁਛ ਹੈਗਾ। ਭੈਣ ਦਾ ਯਾਰ ਸਾਲੇ ਪੈਸੇ ਵੀ ਸਾਰੇ ਮੁੱਕ ਗਏ, ਕੋਈ ਸਾਲਾ ਯਾਰ ਦੋਸਤ ਵੀ ਨੀ ਮੌਕੇ ਤੇ ਕੰਮ ਆ ਰਿਹਾ। ਹੁਣ ਤਾਂ ਬਸ ਇੱਕ ਹੀ ਕੰਮ ਆ ਫਿਰ, ਘਰ ਵਾਲੀ ਦੇ ਸ਼ਗਨ ਸ਼ੁਗਨ ਦੇ ਪੈਸੇ ਪਏ ਹੋਏ ਨਾ, ਉਹ ਦੇਖਦਾ ਜਾ ਕੇ ਜੇ ਮਿਲੇ ਉਹ ਤੋਂ ਥੋੜੇ ਬਹੁਤੇ ਨੇ ਕੰਮ ਚੱਲ ਜੂ ਆਪਣਾ। ਅੱਛਾ, ਘਰੇ ਜਾ ਕੇ ਦੇਖਦਾ ਮੈਂ ਸਮਾਨ ਸਮੂਨ ਜਿਹਾ। ਕੀ?
ਉਹ ਕਿੱਧਰ ਫਿਰਦਾ ਤੂੰ ਓਏ?
ਕੁਛ ਨਹੀਂ ਬਾਈ, ਮੈਂ ਤਾਂ ਡੰਗਰ ਦੇਖਣ ਆਇਆ ਸੀ।
ਡੰਗਰ ਦੇਖਣ ਆਇਆ ਸੀ। ਨਾਲੇ ਆਹ ਕੀ ਹਾਲ ਜਿਹਾ ਬਣਾ ਰੱਖਿਆ ਹੈਗਾ?
ਨਾ ਠੀਕ ਆ ਬਾਈ ਮੈਂ।
ਠੀਕ ਜਿਹਾ ਮੈਨੂੰ ਲੱਗਦਾ ਨਹੀਂਗਾ ਤੂੰ।
ਨਾ ਵੀ ਠੀਕ ਆ ਮੈਂ, ਮੈਨੂੰ ਕੀ ਹੈਗਾ? ਤੇਰੇ ਸਾਹਮਣੇ ਦੇਖ, ਪੈਂਟ ਕੱਪੜੇ ਸਭ ਕੁਛ ਓਕੇ ਆ। ਮੈਂ ਗੇਟ ਲਾ ਦਾਂ।
ਉਹ ਗੇਟ ਤਾਂ ਮੈਂ ਲਾ ਲੂੰਗਾ ਭਣੋਈਆ, ਮੈਂ ਸਾਨੂੰ ਕੱਖ ਪਾਉਣੇ ਨੇਗੇ। ਨਾਲੇ ਨਾ ਮੇਰੀ ਗੱਲ ਸੁਣਨ ਨਾਲੇ ਇੱਕ।
ਅਰੇ ਭਾਈ ਨਹੀਂ। ਹਾਂ।
ਉਹ ਰੋਜ਼ ਤੇਰੀ ਭਰਜਾਈ ਗਾਲਾਂ ਕੱਢਦੀ ਆ, ਮਾੜਾ ਮੋਟਾ ਕਹਿ ਦਿਆ ਕਰ ਯਾਰ, ਕੰਮ ਨਾਲ ਹੱਥ ਵਟਾ ਦਿਆ ਕਰੂ ਤੇਰੇ ਲਈ, ਜਮੀ ਵੀ ਨੀ ਕੰਮ ਕਰਕੇ ਰਾਜੀ ਹੈਗੀ ਉਹ।
ਚੱਲ ਫਿਰ ਕਿਹੜਾ ਉਹਦੀ ਜਾਨ ਨਿਕਲਦੀ ਹੈ।
ਉਹ ਜਾਨ ਦੀ ਗੱਲ ਨੀ ਛੋਟੇ ਭਾਈ, ਮਾੜਾ ਮੋਟਾ ਕਰਾ ਦਿਆ ਕਰੂ ਨਾਲੇ।
ਕੋਈ ਨਹੀਂ, ਕਹਿ ਦੂੰਗਾ ਮੈਂ। ਮੈਂ ਘਰੇ ਜਾ ਰਿਹਾ ਹੁਣ, ਠੀਕ ਹੈ।
ਹਾਂ, ਉਹ ਤਾਂ ਬਸ ਦੀਦੀ ਆ, ਕੁਛ ਬੋਲ ਜਾਂਦੇ ਥੋੜਾ ਜਿਹਾ। ਕੋਈ ਨੀ।
ਠੀਕ ਹੈ ਡੈਡੀ, ਮੈਂ ਕਰ
ਹੋਰ ਠੀਕ ਆ? ਸੋਨੇ ਦੇ ਨੇ ਇਹ?
ਸੋਨੇ ਦੀਆਂ ਨਹੀਂ ਹੈਗੀਆਂ ਇਹ।
ਹਾਂ।
ਉਹੀ ਨੇ ਤਾਂ।
ਅੱਛਾ।
ਕੀ ਆ? ਕੀ ਹੋਇਆ ਕੀ ਆ?
ਹਾਂ, 5000 ਰੁਪਏ ਦੇ।
ਫਿਰ ਫੋਨ 'ਚ ਥੋੜੀ ਆ।
ਫਿਰ ਜੋ ਕਿਹਾ ਉਹਨਾਂ ਮੰਨ, 5000 ਰੁਪਏ ਦੇ।
ਤੁਸੀਂ ਕੀ ਕਰਨਾ?
ਉਹ ਦੋਸਤ ਦੀ ਮੰਮੀ ਦਾ ਐਕਸੀਡੈਂਟ ਹੋ ਗਿਆ, ਉਹਦੇ ਵਾਸਤੇ ਲੈ ਕੇ ਜਾਣੇ ਨੇ।
ਪਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ।
ਕਿਉਂ,
ਫਿਰ ਮੇਰੇ ਕੋਲ 3000 ਹੋਊਗਾ।
ਕਿੰਨੇ ਗਣੇ? 3000 ਰੁਪਏ ਦੇ ਫਿਰ।
ਹੁਣੇ ਚਾਹੀਦੇ ਆ?
ਹੁਣੀ ਚਾਹੀਦੇ ਆ, ਹੋਰ ਕਦੋਂ ਚਾਹੀਦੇ ਨੇ?
ਮੈਂ ਲਿਆ ਦਿੰਦੀ।
ਲਿਆ।
ਮੇਰੀ ਗੱਲ ਸੁਣਨੀ, ਹਜੇ ਤੱਕ ਤੇਰੇ ਤੋਂ ਭਾਂਡੇ ਨਹੀਂ ਧੋ ਸਮਾਰੇ ਗਏ, ਕਿਹੜੇ ਵੇਲੇ ਹੋ ਗਏ ਰਸੋਈ 'ਚ ਵੜੀ ਨੂੰ?
ਦੀਦੀ, ਬਸ ਆਈ ਰਹਿ ਗਏ ਸੀਗੇ।
ਮੇਰੀ ਗੱਲ ਸੁਣ, ਜਿੱਦੇ ਮੈਂ ਇੱਥੇ ਵਿਆਹੀ ਆਈ ਸੀ ਨਾ, ਤੇ ਮੇਰੀ ਸੱਸ ਵੀ ਚੌਧਰ ਚੱਲਦੀ ਸੀ, ਤੇ ਸੱਸ ਨੇ ਮੇਰੀ ਨੇ ਜਿਹੜਾ ਕੁਛ ਕਿਹਾ ਸੀ ਉਹੀ ਕੀਤਾ ਮੈਂ। ਟੂਮਾ ਛੱਲੇ ਮੈਂ ਵੀ ਸੱਸ ਨੂੰ ਫੜਾ ਦੇ ਸੀ ਆਉਂਦਿਆਂ ਸਾਰ, ਤੇ ਤੈਨੂੰ 5-6 ਮਹੀਨੇ ਹੋ ਗਏ, ਹਜੇ ਤੱਕ ਤੂੰ ਆਪਦੇ ਹੱਥ ਹੀ ਨਹੀਂ ਝਾੜੇ। ਕੀ ਗੱਲ, ਕਿਹੜੀ ਚੋਰੀ 'ਚ ਸਾਂਭ ਕੇ ਰੱਖ ਰੱਖੇ ਐ? ਆਪਦੇ ਜਿਹੜੇ ਵੀ ਗਹਿਣੇ ਆ ਨਾ, ਮੈਨੂੰ ਫੜਾ ਦੇ ਚੁੱਪ ਕਰਕੇ, ਸਮਝ ਗਈ? ਤੇ ਨਹੀਂ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਦੀਦੀ, ਪਰ ਉਹ ਤਾਂ ਮੇਰੇ ਪੇਕਿਆਂ ਦੇ ਨੇ।
ਪੇਕਿਆਂ ਦੇ? ਤੇ ਮੈਂ ਕਿਤੋਂ ਚੱਕ ਕੇ ਲਿਆਂਦੇ ਸੀ? ਮੇਰੇ ਵੀ ਤਾਂ ਪੇਕਿਆਂ ਦੇ ਸੀ।
ਪਰ ਦੀਦੀ, ਉਹ ਮੈਂ ਕਿਵੇਂ ਦੇ ਸਕਦੀ ਹਾਂ ਤੁਹਾਨੂੰ? ਮੇਰੇ ਬਾਪੂ ਨੇ ਮਸਾਂ ਪਾਏ ਨੇ ਮੈਨੂੰ।
ਨਹੀਂ, ਮੇਰੇ ਬਾਪੂ ਨੇ ਵੀ ਮਸਾਂ ਹੀ ਪਾਏ ਸੀ, ਕਿਤੇ ਚੱਕ ਕੇ ਨਹੀਂ ਸੀ ਲਿਆਂਦੇ ਮੈਂ, ਸਮਝ ਗਈ? ਨਹੀਂ, ਨਾਲੇ ਤੂੰ ਤਾਂ ਨੰਗ ਪਰਿਵਾਰ ਚੋਂ, ਮੈਂ ਕਹਿੰਦੇ ਕਹਾਉਂਦੇ ਪਰਿਵਾਰ ਚੋਂ ਆ। ਸੁਣ ਗਈ ਗੱਲ? ਜੇ ਆਹੀ ਤੇਰੇ ਲੱਛਣ ਜੇ ਚੱਲਦੇ ਰਹੇ ਨਾ, ਫਿਰ ਬਹੁਤਾ ਚਿਰ ਨਹੀਂ ਜਾਂਦਾ। ਜਿਵੇਂ ਮੇਰੀ ਸੱਸ ਨੇ ਡੰਡਾ ਖਿੱਚਿਆ ਸੀ, ਉਵੇਂ ਫਿਰ ਮੈਨੂੰ ਵੀ ਖਿੱਚਣਾ ਹੁੰਦਾ ਹੈ। ਸਮਝ ਗਈ? ਤੇ ਹੁਣ ਕੱਢ ਕੇ ਲਿਆਵੇਂਗੀ ਟੂਮਾ ਛੱਲੇ ਕਿ ਮੈਨੂੰ ਆਪ ਜਾਣਾ ਪਊਗਾ?
ਹਾਂ, ਲਿਆ ਦਿੰਦੀ ਦੀਦੀ।
ਲਿਆ ਦਿੰਨੀ ਆ ਨੀ, ਲੱਗ ਮੂਹਰੇ ਤੇ ਲਿਆ ਕੇ ਦੇ। ਤੇ ਇੱਕ ਗੱਲ ਹੋਰ, ਜਿਹੜੇ ਲੀੜੇ ਕੱਪੜੇ ਤੇਰੇ ਕੋਲ ਸੋਹਣੇ ਸੋਹਣੇ ਨੇ, ਐਂ ਕਰ ਤੂੰ ਸਾਰੀ ਗੱਲ ਛੱਡ, ਤਿਜੋਰੀ ਦੀ ਚਾਬੀ ਮੈਨੂੰ ਫੜਾ ਦੇ, ਮੈਂ ਕਿਹੜਾ ਕਿਤੇ ਲਿਜਾਣੇ ਆ, ਸਮਝ ਗਈ? ਤਿਜੋਰੀ ਦੀ ਚਾਬੀ ਫੜਾ ਦੇ ਨਾਲੇ ਤਾਂ, ਨਾਲੇ ਤੂੰ ਪੈਸਿਆਂ ਦਾ ਇੰਤਜ਼ਾਮ ਕਰ। ਤੈਨੂੰ ਪਤਾ ਹੈ ਤੇਰੇ ਘਰ ਵਾਲੇ ਨੇ ਕੰਮਕਾਰ ਵੀ ਚਲਾਉਣਾ ਹੁਣ, ਜਿਵੇਂ ਮੈਂ ਸਾਰੀ ਉਮਰ ਘਰ ਚਲਾਉਂਦੀ ਰਹੀ ਹਾਂ ਇੱਥੇ, ਮੈਨੂੰ ਇੰਨੇ ਸਾਲ ਹੋ ਗਏ ਵਿਆਹੀ ਆਈ ਨੂੰ, ਅੱਜ ਤੀਕਰ ਮੈਂ ਹੀ ਘਰ ਚਲਾਉਂਦੀ ਆਈ ਹਾਂ।
ਪੈਸੇ?
ਅਸੀਂ ਤਾਂ ਟਾਈਮ ਪਾਸ ਕਰਦੇ ਸੀ, ਇਹ ਤਾਂ ਵਿਚਾਰੇ ਮੇਰੇ ਕਰਕੇ ਸਾਰਾ ਘਰ ਚੱਲੀ ਜਾਂਦਾ ਹੈ।
ਕਿਹੜੇ ਪੈਸੇ? ਪਰ ਪੈਸੇ ਕਿਹੜੇ ਦੀਦੀ?
ਪੈਸੇ ਤੈਨੂੰ ਨਹੀਂ ਪਤਾ ਪੈਸੇ ਕਿਹੜੇ ਹੁੰਦੇ ਨੇ? ਪੇਕਿਆਂ ਤੋਂ ਮੰਗਾਉਂਦੇ ਹੁੰਦੇ ਨੇ ਪੈਸੇ, ਜਿਵੇਂ ਮੈਂ ਮੰਗਾਉਂਦੀ ਰਹੀ ਹਾਂ।
ਪਰ ਦੀਦੀ, ਮੇਰਾ ਬਾਪੂ ਇੰਨੇ ਪੈਸੇ ਨਹੀਂ ਦੇ ਸਕਦਾ।
ਬਾਪੂ ਬਾਪੂ, ਪੈਸੇ ਕਿਉਂ ਨਹੀਂ ਲਿਆ ਸਕਦੀ? ਮੈਂ ਨਹੀਂ ਲਿਆਂਦੇ ਗੇ ਪੈਸੇ ਕਿ ਮੇਰੇ ਸੱਸ ਨਹੀਂ ਘਰ ਚਲਾਉਂਦੀ ਰਹੀ, ਤੂੰ ਨਰਾਲੀ ਆ ਗਈ ਘਰ ਚਲਾਉਣ ਵਾਲੀ। ਮੈਨੂੰ ਚੰਗਾ ਨਹੀਂ ਲੱਗਦਾ ਉੱਚੀ ਆਵਾਜ਼ 'ਚ ਤੇਰੇ ਨਾਲ ਗੱਲ ਕਰਦੀ ਨੂੰ, ਪਰ ਤੂੰ ਨਾ ਨਹੀਂ ਸੁਧਰਨ ਵਾਲੀ। ਕਿੱਥੇ ਮੱਥਾ ਫੋੜੀ ਇਹਦੇ ਨਾਲ ਕਰਨੀ ਪੈਂਦੀ ਹੈ। ਫਟਾਫਟ ਕੰਮ ਨਿਬੇੜ ਤੇ ਲਿਆ ਕੇ ਮੈਨੂੰ ਗਹਿਣੇ ਫੜਾ।
ਉਰੇ ਫੜਾ ਨੀ ਚਾਬੀ। ਤੂੰ ਜ਼ਿਆਦਾ ਖੋਲਣ ਜਾਣਦੀ ਹੈ, ਮੈਂ ਆਪੇ ਹੀ ਖੋਲ ਕੇ ਕੱਢ ਲੂੰਗੀ।
ਆਹ ਮੈਂ ਕਰ ਦਿੰਦੀ ਹਾਂ ਦੀਦੀ।
ਨਾ ਨਾ, ਮੈਂ ਕਿਹੜਾ ਬਗਾਨੀ ਆ? ਚੱਲ ਕੰਮ ਕਰ ਜਾ ਕੇ। ਕੋਈ ਨਾ, ਮੇਰੇ ਕੋਲ ਚਾਬੀ ਆ ਗਈ ਨਾ, ਗਹਿਣੇ ਪੈਸੇ ਮੈਂ ਆਪੇ ਦੇਖ ਲੂੰਗੀ, ਨਾਲੇ ਪਤਾ ਲੱਗ ਜੂ ਕਿੰਨੇ ਕੁ ਸਾਂਭ ਰੱਖੇ ਆ। ਹੁਣ ਕੀ ਝਾਕਦੀ ਆ? ਲੈ ਆਈ ਵੱਡੀ। ਲੈ ਇਹ ਤਾਂ ਮੇਰੇ ਹੱਥ 'ਚ ਆ ਗਈ ਹੁਣ ਚਾਬੀ, ਹੁਣ ਮੈਂ ਦੇਖੂੰਗੀ ਕਿੰਨੇ ਕੁ ਲਿਆਈ ਹੈ ਪੇਕਿਆਂ ਤੋਂ ਗਹਿਣੇ। ਵੈਸੇ ਤਾਂ ਕੋਈ ਖਾਸ ਗੱਲ ਲੱਗਦੀ ਨਹੀਂ, ਦੇਖ ਲਾਂਗੇ ਪਰ ਕਿੰਨੇ ਕੁ ਗਹਿਣੇ ਗੱਟੇ ਲਿਆਈ ਹੈ। ਚੱਲ।
ਇੱਕ ਵਾਰ ਗੱਲ ਕਹੇ ਤਾਂ ਸੁਣਦੀ ਨੀ ਹੈਗੀ। ਤੇਰੇ ਬਾਪ ਤੋਂ ਪੈਸੇ ਮੰਗਾ ਟੂੜੇ ਤੋਂ।
ਪਹਿਲਾਂ ਤੁਸੀਂ ਬੋਲ ਕਿਵੇਂ ਰਹੇ ਹੋ? ਹੈ ਨਹੀਂ ਮੇਰੇ ਬਾਪ ਕੋਲ ਇੰਨੇ ਪੈਸੇ।
ਕਿਉਂ?
ਸਾਰਾ ਕੁਝ ਤਾਂ ਦੇਤਾ ਉਹਨਾਂ ਨੇ ਤੁਹਾਨੂੰ।
ਅੱਛਾ, 4 ਲੱਖ ਰੁਪਏ ਵਿਆਹ ਤੇ ਲਾ ਕੇ ਸਾਰਾ ਕੁਝ ਆ ਗਿਆ। ਹੁਣ ਜੋ ਕਹਿ ਜਿੱਥੋਂ ਮਰਜ਼ੀ ਕਰੋ ਇਲਾ ਜ਼ਮੀਨ ਵਿੱਚ ਕੁਛ ਕਰੇ।
ਇੰਨਾ ਕੁਝ ਤਾਂ ਲਿਆ ਲਿਆ ਕੇ ਦੇਤਾ, ਹੁਣ ਨਿੱਤ ਕਿੱਥੋਂ ਦੇਵੇ ਮੇਰਾ ਬਾਪ?
ਕਿੱਥੇ ਆ? ਦੀਦਾ ਤਾਂ ਨਹੀਂ ਕੁਛ ਉਰੇ ਮੈਨੂੰ ਲਿਆਇਆ ਹੋਇਆ ਤੇਰਾ ਸਮਾਨ।
ਐਵੇਂ ਨਾ ਕਰੋ, ਦੇਖੀ ਉਹਨਾਂ ਕੋਲੇ ਪੈਸੇ ਨਹੀਂ ਹੈਗੇ, ਪਲੀਜ਼ ਤੁਸੀਂ।
ਕਿਉਂ ਨਹੀਂ ਹੈਗੇ ਪੈਸੇ? ਗਏ ਕਿੱਧਰ? ਹੁਣ ਕਹੇ ਜ਼ਮੀਨ ਜਮੂਨ ਵਿੱਚੋਂ ਕੁਛ ਕਰੂਗਾ। ਪੈਸੇ ਚਾਹੀਦੇ ਨੇ ਮੈਨੂੰ ਹੁਣੀ, 2 ਮਿੰਟ ਦੇ ਵਿੱਚ ਮੇਰੇ ਅਕਾਊਂਟ 3 ਲੱਖ ਰੁਪਏ ਆਉਣਾ ਤਾਂ ਆਉਣਾ ਚਾਹੀਦਾ ਹੈਗਾ। ਤੇਰੇ ਬਾਪ ਨੂੰ ਕਹੇ ਜਿੱਥੋਂ ਮਰਜ਼ੀ ਕਰੇ, ਜ਼ਮੀਨ ਵਿੱਚ, ਘਰ ਵਿੱਚ, ਗਹਿਣੇ ਤੇਰੇ ਕੁਛ ਵੀ ਕਰੇ।
ਮੈਂ ਨਹੀਂ ਕਹਿ ਸਕਦੀ।
ਕਿਉਂ ਨਹੀਂ ਕਹਿ ਸਕਦੀ?
ਕੁਛ ਨਹੀਂ ਕਹਿ
ਉਹ ਤੂੰ ਬਹੁਤ ਬਾਪ ਨੂੰ ਫੋਨ ਕਰਦੀ ਹੁੰਦੀ ਆ ਆਪਦੇ ਨੂੰ।
ਮੈਂ ਮੇਰੇ ਬਾਪ ਨੂੰ ਨਹੀਂ ਕਹਿ ਸਕਦੀ, ਪਲੀਜ਼ ਤੁਸੀਂ ਐ ਨਾ ਕਰੋ।
ਫਿਰ ਮੈਂ ਤੇਰੇ ਤੋਂ ਕਰਾਉਣਾ ਵੀ ਕੀ ਆ? ਤੇਰਾ ਹੀ ਫਾਹਾ ਵੱਢ ਦਿੰਨਾ ਫਿਰ ਅੱਜ ਮੈਂ, ਹੈ।
ਵੇ ਛੇਤੀ ਮਾਰ ਦੇ।
ਬਸ ਇਹ ਤਾਂ ਗਈ।
ਕੰਮ ਨਿਬੇੜੇ ਦਾ।
ਬਸ ਗਈ ਭਾਬੀ, ਇਹ ਤਾਂ ਬਹੁਤ ਪਾਲੇ ਨੇ, ਦੁਖੀ ਕਰ ਲਿਆ ਮੈਨੂੰ ਸਾਰੀ ਜ਼ਿੰਦਗੀ। ਜਿੰਨਾ ਟਾਈਮ ਆਈ ਆ, ਕਾਹਦੀ ਲਵ ਮੈਰਿਜ ਕਰਾ ਲਈ ਇਹਦੇ ਨਾਲ ਮੈਂ। ਬਸ ਇਹਦਾ ਕੰਮ ਅੱਜ ਕਰ ਹੀ ਦੇਣਾ ਆਪਾਂ ਨੇ।
ਛੇਤੀ ਕਰ, ਇਹਦਾ ਕੰਮ ਖਤਮ ਕਰ ਦੇ।
ਬਹੁਤ ਪਾਲੇ ਨੇ ਮੈਨੂੰ ਜ਼ਿੰਦਗੀ ਚ ਆਪਦੀ ਚ।
ਮਰ ਗਈ, ਮਰ ਗਈ, ਮਰ ਗਈ।
ਹੈਂ? ਬਹੁਤ ਦੁਖੀ ਕੀਤਾ।
ਮੇਰੀ ਗੱਲ ਸੁਣੋ, ਇਹਦੀ ਲਾਸ਼ ਟਿਕਾਣੇ ਲਾਓ। ਮੇਰੀ ਗੱਲ ਸੁਣੋ, ਲਾਸ਼ ਲੂਸ਼ ਟਿਕਾਉਣ ਦਾ ਟਾਈਮ ਤਾਂ ਨਹੀਂ।
ਹਾਂ।
ਭੱਜ ਜਾ, ਉਰੇ ਖੜੋ ਨਾ।
ਭੱਜਣਾ ਕੀ ਹੈ, ਇਹਨੂੰ ਪੱਖੇ ਨਾਲ ਟੰਗੋ, ਕਹਿ ਦਾਂਗੇ ਵੀ ਫਾਹਾ ਲੈ ਕੇ ਆਪੇ
ਫਾਹਾ ਲੈ ਕੇ ਮਰ ਗਈ। ਇੱਕ ਕੋਈ ਲੈਟਰ ਲਿਖ ਦਿੰਦੇ ਆਪਾਂ।
ਵੇ ਲੈਟਰ ਲਿਖਣ ਦੀ ਕੀ ਲੋੜ ਹੈ?
ਹਾਂ।
ਸਿੱਧਾ ਫਾਹਾ ਦੇ ਦਿਓ ਇਹਨੂੰ, ਹੋਰ ਕੀ ਹੈ?
ਬਸ ਫਿਰ ਲਿਆ ਰੱਸਾ ਚੱਕ ਕੇ ਬਾਗਲ ਚ ਪਿਆ।
ਮੈਂ ਦੱਸਣਾ।
ਚਲੋ।
ਜਾ।
ਠੀਕ ਆ।
ਵੇ ਪਰੇ ਹੋ, ਮੈਨੂੰ ਦੇਖਣ ਦੇ। ਇਹਦੇ ਸਾਹ ਬਚੇ ਤਾਂ ਨਹੀਂ ਬਾਕੀ।
ਨਿਬੜਿਆ ਇਹਦਾ ਤਾਂ ਕੰਮ। ਜਿੱਦੇ ਵੀ ਆਈ ਸੀ ਤੰਗ ਕਰ ਮਾਰੇ।
ਮੈਨੂੰ ਬਹੁਤ ਟਾਈਮ ਹੋ ਗਿਆ ਘਰੇ।
ਵੇ ਛੇਤੀ ਆ ਜਾਓ, ਇੱਥੇ ਕੀ ਦੱਸ ਕਰਨ ਲੱਗ ਰਹੇ ਹੋ?
ਓਏ ਰੱਸਾ ਲਿਆ ਜਾ ਕੇ।
ਹੈਲੋ।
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 ਹੈਲੋ, ਕੌਣ ਵੀਰੇ?
ਬਈ ਕੌਣ ਕੌਣ, ਸਾਡਾ ਜੱਸ ਬੋਲਦਾ ਹੈ?
ਹਾਂਜੀ ਬਾਈ, ਤੁਸੀਂ ਕੌਣ?
ਮੈਂ ਅੱਜ ਤੁਹਾਡੀ ਭੈਣ ਕੇ ਘਰ ਕਨੀ ਗਿਆ ਸੀਗਾ।
ਅੱਛਾ।
ਮੈਨੂੰ ਲੱਗਦਾ ਉੱਧਰ ਤੇਰੀ ਭੈਣ ਨੇ ਗਲ ਫਾਹਾ ਲੈ ਲਿਆ।
ਕੀ?
ਤੇਰੀ ਭੈਣ ਨੇ ਗਲ ਫਾਹਾ ਲੈ ਲਿਆ ਉੱਧਰ, ਉਹਨੂੰ ਘਰ ਦੇ ਤੰਗ ਜੇ ਕਰਦੇ ਤੇਗੇ।
ਨਹੀਂ ਬਈ, ਇਹ ਨਹੀਂ ਹੋ ਸਕਦਾ।
ਨਾ ਬਈ, ਸਹੀ ਗੱਲ ਹੈ। ਜਾ ਕੇ ਦੇਖ ਤੂੰ।
ਠੀਕ ਠੀਕ ਹੈ ਬਾਈ।
ਓਕੇ।
ਕੀ ਹੋ ਗਿਆ ਹੈ? ਕਾਤੋਂ ਬੈਠੇ ਹੋ? ਆ ਲਓ, ਤੁਹਾਡੇ ਵਾਸਤੇ ਚਾਹ ਲੈ ਕੇ ਆਈ ਆ।
ਕੋਈ ਚਾਹ ਚੂਹ ਦੀ ਮੈਨੂੰ ਚੰਗੀ ਲੱਗਦੀ ਹੈਗੀ ਹੁਣ।
ਕੀ ਗੱਲ ਹੋ ਗਈ? ਦੱਸ ਤਾਂ ਸਹੀ, ਕਿਹਦਾ ਫੋਨ ਸੀ ਨਾਲੇ?
ਆਪਣੀ ਤਾਂ ਦੁਨੀਆ ਉੱਜੜ ਗਈ।
ਦੁਨੀਆ ਉੱਜੜ ਗਈ? ਦੱਸੇਗਾ ਵੀ ਹੁਣ ਕੀ ਹੋ ਗਿਆ?
ਛੋਟੀ ਦਾ ਕਤਲ ਹੋ ਗਿਆ।
ਛੋਟੀ ਦਾ ਕਤਲ?
ਕੁੱਲਾ ਕੂੜਾ ਸੀਗਾ।
ਹਾਂ।
ਕਹਿੰਦੇ ਤੁਹਾਡੀ ਛੋਟੀ ਭੈਣ ਗਲ ਫਾਹਾ ਲੈ ਗਈ।
ਇਹ ਕੀ ਕੀਤਾ?
ਦੇਖ ਲੈ, ਮੈਂ ਤੈਨੂੰ ਕਹਿੰਦਾ ਰਿਹਾ ਸੀ ਨਾ ਵੀ ਆਪਣੀਆਂ ਕੀਤੀਆਂ ਮੂਹਰੇ ਆਉਣਗੀਆਂ।
ਮੈਨੂੰ ਪਤਾ ਨਹੀਂ ਸੀਗਾ।
ਵੀ ਆਪਾਂ ਨੇ ਨਾ ਕਿਸੇ ਦੀ ਕੁੜੀ ਮਾਰੀ ਆ ਤਾਂ ਅੱਗੇ ਆਪਣੀ ਕੁੜੀ ਵੀ ਰੱਬ ਨੇ ਆਪਣੇ ਮੂਹਰੇ ਕਰਤਾ।
ਇਹ ਕੀ ਹੋ ਗਿਆ? ਸਹੀ ਗੱਲ ਹੈ ਜੀ, ਜੇ ਆਪਾਂ ਕਿਸੇ ਦੀ ਧੀ ਭੈਣ ਨਾਲ ਮਾੜਾ ਕੀਤਾ ਤਾਂ ਆਪਣੇ ਮੂਹਰੇ ਆ ਗਈਆਂ ਸਾਰੀਆਂ।
ਉਹ ਨਾਲੇ ਇਹਦੇ ਵਿੱਚ ਉਹਦਾ ਵੀ ਕੀ ਕਸੂਰ ਸੀਗਾ ਜਿਹਨੂੰ ਮਾਰਿਆ ਗਾ? ਤੈਨੂੰ ਕਿੰਨਾ ਕੁ ਦੁਖੀ ਕਰਦੀ ਸੀ ਉਹ।
ਮੈਂ ਤਾਂ ਐਵੇਂ ਹੀ ਆਪਦੀ ਐਸ਼ੋ ਆਰਾਮ ਮਾਰਿਆ ਵੀ ਮੈਨੂੰ ਬੈਠੀ ਨੂੰ ਸਾਰਾ ਕੁਝ ਮਿਲੇ, ਮੈਂ ਉਹਨੂੰ ਤੰਗ ਕਰਦੀ ਰਹੀ।
ਯਾਦ ਰੱਖੀ, ਤੂੰ ਵੀ ਕਿਸੇ ਮਾਂ ਦੀ ਕੁੜੀ ਹੈਗੀ, ਗਾਹਾਂ ਆਪਣੇ ਵੀ ਇੱਕ ਕੁੜੀ ਹੈਗੀ। ਅੱਜ ਤਾਂ ਮੇਰੀ ਭੈਣ ਨਾਲ ਹੋਇਆ, ਕੱਲ ਨੂੰ ਮੇਰੀ ਕੁੜੀ ਨਾਲ ਵੀ ਹੋ ਸਕਦਾ ਇਹ ਕੰਮ।
ਚਲੋ ਛੱਡ ਗੱਲ, ਚੱਲੀਏ ਆਪਾਂ ਜਾ ਕੇ ਤੇ ਇੱਕ ਦਿਨ ਦੇਖੀਏ ਆਪਣੀ ਕੁੜੀ ਨੂੰ। ਪਤਾ ਨਹੀਂ ਵਿਚਾਰੀ ਕਿਵੇਂ ਉਹਨਾਂ ਨੇ ਮਾਰੀ ਹੋਊਗੀ, ਕਿਵੇਂ ਨਾ, ਪਰ ਕਿਵੇਂ ਮਾਰੀ ਹੋ। ਜਿਵੇਂ ਅੱਜ ਆਪਾਂ ਕਿਸੇ ਦੀ ਧੀ ਭੈਣ ਨੂੰ ਮਾਰਿਆ, ਉਵੇਂ ਹੀ ਅਗਲਿਆਂ ਨੇ ਮਾਰਤੀ। ਹਾਂਜੀ, ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਤਕਲੀਫ ਦੇਣ ਦਾ ਜਾਂ ਦੁੱਖ ਦੇਣ ਦਾ ਨਹੀਂ ਸੀ। ਜਿਹੜੀ ਵਿਚਾਰੀ ਕੁੜੀ ਨਾਲ ਉਸ ਨਾਲ ਘਟਨਾ ਹੋਈ ਹੈ, ਉਹ ਬਹੁਤ ਮਾੜੀ ਹੋਈ ਹੈ, ਦੁਖਦਾਈ ਹੋਈ ਹੈ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਿਸੇ ਦੀ ਧੀ ਭੈਣ ਨੂੰ ਤੁਸੀਂ ਨਾ ਤੰਗ ਕਰੋ। ਅੱਗੇ ਆਪਦੇ ਵੀ ਧੀਆਂ ਹੈਗੀਆਂ, ਜੇ ਆਪਾਂ ਕਿਸੇ ਦੀ ਧੀ ਭੈਣ ਨਾਲ ਮਾੜਾ ਕਰਦੇ ਹਾਂ ਤਾਂ ਆਪਣੀ ਧੀ ਭੈਣ ਨਾਲ ਵੀ ਉਹੀ ਕੁਝ ਹੋਊਗਾ। ਇਹ ਆਪਾਂ ਰੱਬ ਤੋਂ ਡਰ ਕੇ ਸਾਰਾ ਕੁਝ ਕਰਿਆ ਕਰੋ, ਐ ਨਾ ਤੁਸੀਂ ਕਰਿਆ ਕਰੋ। ਕਿਸੇ ਦੀ ਧੀ ਭੈਣ ਦੇਖ ਕਿੰਨੇ ਚਾਵਾਂ ਲਾਡਾਂ ਨਾਲ ਆਪਾਂ ਵਿਆਹ ਕੇ ਲਿਆਉਂਦੇ ਆ, ਫਿਰ ਉਹਨੂੰ ਕਿਵੇਂ ਤੰਗ ਕਰਕੇ ਆਪਾਂ ਮਾਰ ਦਿੰਨੇ ਆ। ਸਾਡਾ ਕੋਈ ਵੀਡੀਓ ਬਣਾਉਣ ਦਾ ਐ ਨਹੀਂ ਸੀਗਾ ਵੀ ਕਿਸੇ ਨੂੰ ਤਕਲੀਫ।
ਬਾਕੀ ਬਈ ਜੋ ਸਾਡੀ ਉਹ ਭੈਣ ਨਾਲ ਹੋਇਆ, ਤੁਹਾਨੂੰ ਬਹੁਤ ਦੁੱਖ ਲੱਗਿਆ। ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਇੱਕ ਅਸੀਂ ਵਧੀਆ ਮੈਸੇਜ ਦੇ ਸਕੀਏ ਵੀ ਅੱਗੇ ਤੋਂ ਕਿਸੇ ਧੀ ਭੈਣ ਨਾਲ ਏਦਾਂ ਦਾ ਕੁਝ ਨਾ ਹੋਵੇ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਕਿ ਇਹਦੀ ਐਕਟਿੰਗ ਤੁਹਾਨੂੰ ਕਿੱਦਾਂ ਲੱਗੀ। ਧੰਨਵਾਦ।
ਤੇ ਬਾਈ ਇੱਕ ਗੱਲ ਹੋਰ ਆ, ਇਹ ਨਾ ਸੋਚੋ ਯਾਰ ਵੀ ਅਸੀਂ ਵਿਊ ਵਾਸਤੇ ਆ ਬਾਈ, ਕੋਈ ਚੱਕਰ ਨਹੀਂ ਹਨਾ। ਪਰ ਗੱਲ ਇਹ ਆ ਬਾਈ, ਸਾਨੂੰ ਜੇ ਦੁੱਖ ਲੱਗਿਆ ਅਸੀਂ ਤਾਂ ਬਣਾਈ ਆ, ਸਾਨੂੰ ਕੋਈ ਲਾਈਕ ਕਮੈਂਟ ਜਾਂ ਮਤਲਬ ਵਿਊ ਦਾ ਸਾਨੂੰ ਕੋਈ ਚੱਕਰ ਨਹੀਂ ਪੈਂਦਾ ਯਾਰ।
ਅੱਗੇ ਅਸੀਂ ਸਿੱਖਿਆ ਦੇਣ ਵਾਸਤੇ ਹੀ ਲੋਕਾਂ ਨੂੰ ਤਾਂ ਵੀਡੀਓ ਬਣਾਈ ਆ।
ਹਾਂ, ਵੀ ਚੱਲ ਜੇ ਤੁਹਾਨੂੰ ਬਾਈ ਗੱਲ ਕੀ ਠੀਕ ਲੱਗੀ ਤਾਂ ਯਾਰ, ਗਲਤੀ ਮਾਫੀ ਲੱਗੀ ਤਾਂ ਮਾਫ ਕਰ ਦਿਓ ਬਾਈ। ਠੀਕ ਹੈ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ।